ਨਿਵਾਸੀ ਜੋ ਕਿ ਮੁਹੱਲੇ ਦੇ ਵਿੱਚ ਖੜੇ ਹੋਏ ਪਾਣੀ ਦੇ ਨਾਲ ਜੂਝ ਰਹੇ ਹਨ, ਜਿਨ੍ਹਾਂ ਦਾ ਮੁੱਦਾ ਇੱਕ ਸਮਾਜ ਸੇਵੀ ਸ਼ੁਭਮ ਸ਼ਰਮਾ ਨੇ ਚੁੱਕਿਆ, ਜੋ ਕਿ ਖੁਦ ਆਸਟ੍ਰੇਲੀਆ ਤੋਂ ਪੜ੍ਹ ਕੇ ਇੱਥੇ ਆਇਆ ਤੇ ਲੋਕਾਂ ਦੇ ਦੁੱਖ ਦਰਦ ਦਾ ਸਾਥੀ ਬਣ ਕੇ ਉਹਨਾਂ ਦੇ ਹਰ ਸੁੱਖ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਸਹਾਈ ਹੁੰਦਾ ਹੈ। ਸ਼ੁਭਮ ਦਾ ਕਹਿਣਾ ਹੈ ਕਿ ਮੀਂਹ ਦੇ ਨਾਲ ਤਾਂ ਪਾਣੀ ਖੜਨਾ ਹੀ ਹੈ, ਪਰ ਇਹ ਬਿਨਾਂ ਮੀਂਹ ਦੇ ਪਾਣੀ ਖੜਨ ਦੇ ਨਾਲ ਲੋਕਾਂ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ।
ਅਠਾਰਾਂ ਤੇ ਉੱਨੀ ਨੰਬਰ ਵਾਰਡ 'ਚ ਹੈ, ਬਾਕੀ ਵਾਰਡਾਂ ਦੇ ਹਾਲਾਤ ਬਿਲਕੁਲ ਠੀਕ ਹੈ। ਉਸ ਸੰਬੰਧੀ ਚੇਅਰਮੈਨ ਸਾਹਿਬ ਅਹ, ਆਪਣੇ ਵਾਟਰ ਸਪਲਾਈ ਦੇ ਉਹ ਵੀ ਮੌਕਾ ਦੇ ਗਏ ਤੇ ਸਾਰਾ ਸਟਾਫ ਮੌਕਾ ਦੇ ਗਿਆ। ਉਹ ਅਸੀਂ ਉਹਨੂੰ ਜਿਹੜਾ ਅਹ, ਉਹਦਾ ਅਪਗ੍ਰੇਡੇਸ਼ਨ, ਪੰਪ ਦਾ ਅਪਗ੍ਰੇਡੇਸ਼ਨ ਕਰ ਰਹੇ ਹਾਂ। ਜਲਦੀ ਜਿਹੜੀ ਉਹ ਸਮੱਸਿਆ ਹੱਲ ਹੋਏਗੀ ਹੋਏਗੀ ਤੇ ਅਸੀਂ ਇਹਦੀ ਸੌ ਪਰਸੈਂਟ ਕੋਸ਼ਿਸ਼ ਕਰ ਰਹੇ ਹਾਂ। ਮੀਟਿੰਗ ਹੋ ਚੁੱਕੀ ਸਾਰੇ। ਇੱਕ ਐਸਟੀਪੀ ਤੋਤਾਪੁਰੀ ਵਾਲਾ, ਉਹ ਵੀ ਜਲਦੀ ਹੀ ਚਲਾ ਰਹੇ ਹਾਂ। ਉਹਦਾ ਥੋੜ੍ਹਾ ਜਿਹਾ ਕੰਮ ਹੈ, ਚੇਅਰਮੈਨ ਸਾਹਿਬ ਹੁਕਮ ਕਰ ਗਏ, ਉਹ ਜਲਦੀ ਪੂਰਾ ਹੋ ਜਾਏਗਾ ਤੇ ਉਹਦੇ ਬਾਅਦ ਹਾਲਾਤ ਠੀਕ ਹੋ ਜਾਣਗੇ।
ਅਸੀਂ ਉਸ ਇਲਾਕੇ ਦੇ ਵਿੱਚ ਖੜੇ ਹਾਂ, ਉਸ ਹਲਕੇ 'ਚ ਖੜੇ ਹਾਂ ਜਿੱਥੇ ਮਾਨਯੋਗ ਮੁੱਖ ਮੰਤਰੀ ਐਮਐਲਏ ਬਣ ਕੇ ਗਏ ਆ ਔਰ ਰਿਕਾਰਡ ਤੋੜ ਵੋਟਾਂ ਨਾਲ ਜਿੱਤ ਕੇ ਗਏ ਆ ਔਰ ਇਹੀ ਲੋਕ।